ਬੜਾ ਹੀ ਦੁੱਖ ਹੋਇਆ ਵਾ ਤੇ ਬਹੁਤ ਤਕਲੀਫਦੇਹ ਗੱਲਾਂ ਵਾ ਇਹ, ਸਿਰਫ ਮੈਨੂੰ ਨਹੀਂ, ਸਾਰਿਆਂ ਨੂੰ, ਸਾਡੇ ਪਿੰਡ ਦੇ ਹਰ ਇੱਕ ਬਸ਼ਿੰਦੇ ਨੂੰ, ਨਾਗਰਿਕ ਨੂੰ, ਵਿਅਕਤੀ ਨੂੰ ਤਕਲੀਫ ਹੋਈ ਹੈ ਇਸ ਤੋਂ। ਔਰ ਐਵੇਂ ਹੋਣਾ ਨਹੀਂ ਚਾਹੀਦਾ। ਬਹੁਤ ਗਲਤ ਕੀਤਾ ਇਹਨਾਂ ਨੇ, ਜਿਨ੍ਹਾਂ ਨੇ ਕੀਤਾ ਵਾ ਉਹਨਾਂ ਨੇ ਬਹੁਤ ਗਲਤ ਕੀਤਾ। ਇਲੈਕਸ਼ਨ ਤਾਂ ਆਉਂਦੇ ਜਾਂਦੇ ਰਹਿਣਗੇ, ਵੋਟਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਸਮਾਂ ਸਦਾ ਇੱਕੋ ਜਿਹਾ ਨਹੀਂ ਰਹਿੰਦਾ। ਅੱਜ ਤੁਹਾਡੇ ਹੱਥ 'ਚ ਹੋ ਸਕਦਾ, ਕੱਲ੍ਹ ਨੂੰ ਕਿਸੇ ਹੋਰ ਦੇ ਹੱਥ 'ਚ ਹੋ ਸਕਦਾ। ਸਮਾਂ ਇੱਕ ਦੇ ਨਾਲ ਨਹੀਂ ਰਹਿੰਦਾ, ਇੱਕੋ ਜਿਹਾ ਨਹੀਂ ਰਹਿੰਦਾ। ਪਰ ਤੁਸੀਂ ਜੋ ਕਰਤਾ ਨਾ, ਉਹਦਾ ਭੁਗਤਾਨ ਕਿਤੇ ਨਾ ਕਿਤੇ ਤਾਂ ਤੁਹਾਨੂੰ ਕਰਨਾ ਪਊਗਾ, ਤੁਹਾਨੂੰ ਵੀ ਕਰਨਾ ਪਊਗਾ, ਬਾਕੀ ਕਰਨ ਦਾ ਤੁਹਾਨੂੰ ਵੀ ਕਰਨਾ ਪਊਗਾ। ਇਸ ਤਰੀਕੇ ਨਾਲ ਸ਼ਾਇਦ ਪਹਿਲੀ ਵਾਰ ਹੋਇਆ, ਇਸ ਤਰੀਕੇ ਨਾਲ ਪਿੰਡ ਦੇ ਵਿੱਚ ਪਹਿਲੀ ਵਾਰ ਹੋਇਆ। ਅਸੀਂ ਪਿੰਡ ਮਨਿਆਲਾ ਜੈ ਸਿੰਘ ਤੋਂ ਬੋਲ ਰਹੇ, ਪੱਟੀ, ਭਿੱਖੀਵਿੰਡ ਸਬ ਡਿਵੀਜ਼ਨ, ਤਰਨਤਾਰਨ ਡਿਸਟ੍ਰਿਕਟ। ਪੰਚਾਇਤੀ ਇਲੈਕਸ਼ਨ ਹੈ, ਵੋਟਾਂ ਹੈ, ਸਾਰਿਆਂ ਨੂੰ ਪਤਾ ਹੈ, ਵੋਟਾਂ ਦਾ ਜ਼ੋਰ ਹੈ। ਚਲੋ ਠੀਕ ਹੈ, ਸਾਰਿਆਂ ਦਾ ਕੰਮ ਹੈ ਆਪਣੀ ਮਰਜ਼ੀ ਨਾਲ ਉਮੀਦਵਾਰ ਚੁਣਨਾ ਔਰ ਆਪਣੀ ਤਰੀਕੇ ਨਾਲ ਖੜ੍ਹਾ ਹੋਣਾ ਸਭ ਦਾ ਹੱਕ ਹੈ। ਔਰ ਜਿਹੜਾ ਜਿੱਤ ਜੇ ਉਹੀ ਪੰਚ ਸਰਪੰਚ ਹੈ, ਇਹਦੇ ਕੋਈ ਦਿੱਕਤ ਨਹੀਂ ਹੈ। ਕੋਈ ਪੈਸੇ ਜ਼ਿਆਦਾ ਲੈ ਕੇ ਘੁੰਮਦਾ ਆ, ਕੋਈ ਤਾਕਤ ਜ਼ਿਆਦਾ ਲੈ ਕੇ ਘੁੰਮਦਾ ਵਾ, ਠੀਕ ਹੈ, ਸਾਰਾ ਆਪਣਾ ਆਪਣਾ ਤਰੀਕਾ ਵਾ। ਪਰ ਤੁਸਾਂ ਉਹ ਕੀਤਾ ਜਿਹੜਾ ਬਹੁਤ ਵੱਡਾ ਬੱਜਰ ਗੁਨਾਹ। ਸਾਰੇ ਪਿੰਡ ਦੀਆਂ ਵਾਰਡ ਬਣਾਏ ਨਾ, ਵਾਰਡ ਇਸੇ ਕਰਕੇ ਬਣਾਇਆ ਕਿ ਆਸਾਨੀ ਰਹੇ ਵੋਟਾਂ ਪਾਉਣ 'ਚ, ਵੋਟਾਂ ਕਹਿਣ 'ਚ ਤੇ ਵੋਟਾਂ ਨੂੰ ਸਮਝਣ 'ਚ। ਇੱਕ ਵਾਰਡ ਦਾ ਜਾਂ ਮੈਂਬਰ ਹੋ ਜਾਊਗਾ ਤੇ ਉਹਨੂੰ ਆਪਣੇ ਵਾਰਡ ਦਾ ਪਤਾ ਹੋਊਗਾ, ਉਹ ਆਪਣੇ ਵਾਰਡ ਦਾ ਕੰਮ ਕਰ ਸਕੂਗਾ, ਕਰਵਾ ਸਕੂਗਾ। ਤੇ ਤੁਸਾਂ ਤਾਂ ਕੋਈ ਵਾਰਡ ਦੇ ਪੱਲੇ ਨਹੀਂ ਛੱਡੇ। ਵਾਰਡ ਤਾਂ ਛੱਡੋ, ਤੁਸੀਂ ਤਾਂ ਘਰਾਂ ਦੇ ਪੱਲੇ ਨਹੀਂ ਛੱਡਿਆ। ਹਰ ਇੱਕ ਘਰ ਦੀਆਂ ਅਗਰ ਚਾਰ ਵੋਟਾਂ ਤੇ ਚਾਰ ਵੋਟਾਂ ਨੂੰ ਚਾਰ ਵਾਰਡਾਂ 'ਚ ਖਿਲਾਰਿਆ ਤੁਸੀਂ, ਕਿੱਥੋਂ ਭਲਾ ਹੋ ਜਾਊਗਾ ਤੁਹਾਡਾ? ਐਵੇਂ ਕੌਣ ਕਰਦਾ ਯਾਰ? ਤੁਸੀਂ ਇਲੈਕਸ਼ਨ ਲੜਨਾ ਤੇ ਆਪਣੇ ਕੰਮ ਤੇ ਜਾਂ ਆਪਣੀ ਬੋਲਬਾਣੀ ਤੇ ਜਾਂ ਆਪਣੇ ਦਮ ਤੇ ਲੜੋ। ਆਹ ਕਿਹੜਾ ਤਰੀਕਾ ਤੁਹਾਡਾ ਇਲੈਕਸ਼ਨ ਲੜਨ ਦਾ ਕਿ ਤੁਸੀਂ ਲੋਕਾਂ ਦੇ ਘਰ ਹੀ ਪਾੜ ਤੇ? ਵਾਰਡ ਤਾਂ ਛੱਡ ਹੀ ਦਿਓ, ਵਾਰਡ ਤਾਂ ਵੱਡੀ ਗੱਲ ਹੈ, ਘਰ ਹੀ ਪਾੜ ਤੇ ਤੁਹਾਂ ਤਾਂ। ਇਹ ਪਹਿਲੀ ਵਾਰ ਹੋਇਆ ਔਰ ਗਲਤ ਹੋਇਆ, ਇਹਦਾ ਸਾਰਿਆਂ ਨੂੰ ਵਿਰੋਧ ਕਰਨਾ ਚਾਹੀਦਾ ਵਾ। ਔਰ ਜਿਨ੍ਹਾਂ ਨੇ ਕੀਤਾ ਵਾ, ਉਹਨਾਂ ਨੂੰ ਵੀ ਇਹਦਾ ਕਦੇ ਨਾ ਕਦੇ ਤਾਂ ਖਮਿਆਜਾ ਭੁਗਤਣਾ ਹੀ ਪਊਗਾ, ਅੱਜ ਨਹੀਂ ਤਾਂ ਕੱਲ੍ਹ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਇਸ ਕਰਕੇ ਐਵੇਂ ਦਾ ਨਹੀਂ ਕਰਨਾ ਚਾਹੀਦਾ। ਗਲਤ ਕੀਤਾ ਜੇ ਤੁਸਾਂ, ਜਿਹਨੇ ਵੀ ਕੀਤਾ। ਮੈਂ ਤਾਂ ਨਹੀਂ ਕਹਿੰਦਾ ਕਿਹਨੇ ਕੀਤਾ, ਪਰ ਲੋਕਾਂ ਨੂੰ ਪਤਾ ਕਿ ਕਿਹਨੇ ਕੀਤਾ ਤੇ ਗਲਤ ਕੀਤਾ, ਨਹੀਂ ਕਰਨਾ ਚਾਹੀਦਾ ਸੀ, ਇਹ ਗਲਤ ਹੈ। ਇਹਦਾ ਨੁਕਸਾਨ ਤੁਹਾਨੂੰ ਵੀ ਹੋਊਗਾ, ਬਾਕੀਆਂ ਨੂੰ ਤਾਂ ਹੋਣਾ, ਤੁਹਾਨੂੰ ਵੀ ਹੋਊਗਾ।